ਦੇਵਾਹ ਗੁਰੂ ਸਾਹਿਬ ਜੀ ਆਸਿ ਕਿਰਪਾ ਨ ਖੰਡੋ ਖੜਗ ਤਪ ਕਤਵਰੇ ਅਰਤੀਰਾ ਸੈਫ ਸਰੋਹੀ ਸਹਿਠੀ ਜਿਹ ਹੈ ਹਮਾਰੇ ਪੀਰ ਧੀਰ ਤੁਹੀ ਸਹਿਚੇ ਤੁਹੀ ਉਹੀ ਤਵਰ ਕਰਵਾਰ ਨਾਮ ਤੇ ਹਾਰੋ ਜੋ ਜਪੈ ਭਏ ਸਿੰਧ ਭਵਾਰ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਛੰਦ ਤੁਝ ਸਭ ਕੇ ਚੈਨ ਸੋਪੇਆ ਯਾ ਤੇਰਾ ਬੰਦਾ ਸੋ ਕਹੋ ਟਲ ਗੁਰ ਸੇ ਵੀ ਐ ਐਸ ਨਰਸ਼ਨ ਪਰ ਸੇ ਐ ਗੁਰੂ ਕਹਿ ਜਨਮ ਮਰਨ ਦੁਖ ਹੋਵੇ ਸਿਫਤ ਖਸਨ ਦੀਨੂਰ ਅਰਸੋਂ ਕੁਰਸੋਂ ਉਦਦ ਡਿੱਠਾ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰਸਾ ਬੈ ਜਿਸ ਪਾਸ ਬੈਠਿਆ ਸੋਹੀਐ ਜਿਸ ਪਾਸ ਬੈਠਿਆ ਸੋਹੀਐ ਸਤਨ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਨਾ ਪੰਵ ਦੁਰਤ ਗਵਾਇ ਹਰਿ ਪ੍ਰਭ ਆਪੇ ਸਰ ਸੰਸਾਰਿ ਉਬਾਰਿਆ ਆਪਣ ਮਿਰਦ ਸੰਭਾਰਿਆ ਦਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਭਾਰਿਆ ਪਾਰ ਪਰੰਪਰਿ ਪ੍ਰਭ ਕਿਰਪਾ ਧਾਰੀ ਆਪਣਾ ਮਿਰਦ ਸੰਭਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੋਖ ਸੁਹਜੀ ਆਨੰਦ ਗੁਣ ਗਾਵ ਮਨ ਤਨ ਦੇ ਸੁਖੀ ਰਹਾਓ ਪਤਿਤਿ ਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ ਬਖਸ਼ ਲੈ ਸਭ ਸੱਚੇ ਸਾਬ ਸੁਨ ਨਾਨਕੀ ਅਰਦਾਸਾ ਪਤੈ ਤੀ ਉਦਾਰਨ ਸਤਗੁਰ ਮੇਰਾ ਮੋਹ ਤਿਸ ਕਾ ਮਰਵਾਸਾ ਬਖਸ਼ ਲੈ ਸਭ ਸੱਚੈ ਸਾਹਿਬ ਸੁਣ ਨਾਨਕ ਕੀ ਅਰਦਾਸ ਉਹ ਆਹੀ ਗੁਰੂ ਟੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਗੁਰੂ ਪਿਆਰੇ ਗੁਰੂ ਸWARE ਸਤਸੰਗੀ ਜਨੋ ਬਾਦਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦਾ ਸਰਕਾਰ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਬਾਦਸ਼ਾਹ ਜੀ ਦੇ ਚਰਨਾਂ ਕਮਲਾ ਮਿੱਠੇ ਹਾਜ਼ਰੀਆਂ ਲਵਾਰੇ ਹੋ ਬਾਦਸ਼ਾਹ ਜੀ ਨੇ ਅੱਜ ਦੇ ਪਵਿੱਤਰ ਫਰਮਾਨ ਰਾਹੀ ਕੀ ਬਖਸ਼ਿਸ਼ ਕੀਤੀ ਹੈ ਆਓ ਗੁਰੂ ਸ਼ਬਦ ਨਾਲ ਜੁੜਨਾ ਕਰੀਏ ਜੀ ਅੱਜ ਦਾ ਪਵਿੱਤਰ ਸ਼ਬਦ ਸੌਰਠ ਮਹੱਲਾ ਪੰਜਵਾ ਪੰਜਵੇਂ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਬਚਨ ਸ਼ਿਗਰਤ ਸਾਹਿਬ ਜੀ ਦੇ 620 ਅੰਗ ਉੱਪਰ ਸੁਭਾਏ ਮਾਨ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਦੋਂ ਗੁਰੂ ਕਿਰਪਾ ਕਰਦਾ ਹੈ ਤੇ ਪਤਿਤ ਉਧਾਰਨ ਗੰਦਿਆਂ ਨੂੰ ਵੀ ਚੰਗੇ ਬਣਾ ਲੈਂਦਾ ਹੈ ਮਾੜਿਆਂ ਨੂੰ ਵੀ ਚੰਗੇ ਕਰ ਲੈਂਦਾ ਉਹਦੀ ਪਾਵਰ ਹੈ ਇਸ ਕਰਕੇ ਬੜੀ ਕਿਰਪਾ ਕੀਤੀ ਉਸਨੇ ਹੋਈ ਰਾਜੇ ਰਾਮ ਦੀ ਰਖਵਾਲੀ ਉਸਨੇ ਰક્ષા ਕੀਤੀ ਕਿਉਂਕਿ ਸਤਗੁਰੂ ਅਰਜਨ ਦੇ ਮਹਾਰਾਜ ਜੀ ਦੇ ਸਮੇਂ ਜੋ ਗੁਰੂ ਪਿਆਰਿਓ ਮੁਗਲਾਂ ਦਾ ਰਾਜ ਸੀ ਉਹ ਵੀ ਐਂਟੀ ਉਹਨਾਂ ਦਾ ਸਾਕਾ ਭਰਾ ਪਿਰਤੀ ਚੰਦ ਉਹ ਵੀ ਉਹਨਾਂ ਦੇ ਐਂਟੀ ਗੁਰੂ ਪਿਆਰਿਓ ਪਰ ਉਹ ਕਹਿੰਦੇ ਸਾਡੇ ਨਾਲ ਇੱਕ ਪਰਮੇਸ਼ਰ ਹੈ ਇਥੇ ਰਾਜਾ ਰਾਮ ਤੋਂ ਭਾਵ ਰਾਮਚੰਦਰ ਨਹੀਂ ਹੈਗਾ ਇਥੇ ਰਾਜਿਆਂ ਦਾ ਰਾਜਾ ਨਮੋ ਰਾਜ ਰਾਜੇ ਨਮੋ ਸਾ ਸਾਜੀ ਪਰਮੇਸ਼ਰ ਹੈ ਉਹ ਸਤਨਾਮ ਜੀ ਜਦੋਂ ਸਿੱਖ ਉਸ ਤੋਂ ਸਮਰਪਣ ਹੋ ਜਾਂਦਾ ਹੈ ਤਾਂ ਫਿਰ ਉਹ ਸੰਭਾਲਦਾ ਜਿਵੇਂ ਸਤਗੁਰੂ ਅਰਜਨ ਦੇ ਮਹਾਰਾਜ ਜੀ ਨੂੰ ਜਦ ਗੁਰਤਾ ਗੱਦੀ ਦੇ ਦਿੱਤੀ ਗੁਰੂ ਅਮਰਦਾਸ ਜੀ ਨੇ ਪਿਰਥੀ ਚੰਦ ਉਲਟ ਹੋ ਗਿਆ ਬਹੁਤ ਉੱਚਾ ਨਿਮਾ ਬੋਲਦਾ ਹੈ ਔਰ ਇਦਰ ਗੁਰੂ ਪਿਆਰਿਓ ਕਰਮੋ ਉਹਦੀ ਘਰਵਾਲੀ ਵੀ ਉਹਨੂੰ ਤਾਨੇ ਮਾਰਦੀ ਐ ਬਈ ਜੇ ਤੂੰ ਗੁਰੂ ਰਾਮਦਾਸ ਜੀ ਦੀ ਸੇਵਾ ਕਰ ਲੈਂਦਾ ਇਹ ਗੱਦੀ ਆਪਾਂ ਨੂੰ ਮਿਲਦੀ ਆ ਜਿਹੜੀਆਂ ਕੀਮਤੀ ਪੋਸ਼ਾਕਾਂ ਮਾਤਾ ਗੰਗਾ ਜੀ ਨੇ ਵਾਸਤੇ ਕਸ਼ਮੀਰ ਤੋਂ ਕੋਈ ਬੜੇ ਕੀਮਤੀ ਰੇਸ਼ਮੀ ਕੱਪੜੇ ਜਿਸ ਵਿੱਚ ਸੋਨੇ ਦੀਆਂ ਤਾਰਾਂ ਚਮਕਦੀਆਂ ਸੀ ਉਹ ਸੁਪਰੇ ਪਾਏ ਦੇਖ ਕੇ ਤੇ ਬੀਬੀ ਕਰਮੋ ਨੇ ਗੱਲ ਨਹੀਂ ਅਕੂ ਪਰਤੀ ਚੰਦ ਕਹਿੰਦਾ ਫਿਰ ਕੀ ਹੋ ਗਿਆ ਇਹਨਾਂ ਨੇ ਮਰ ਜਾਣਾ ਇਹਨਾਂ ਦੇ ਕਿਹੜਾ ਕੋਈ ਜਵਾਬ ਹੋਇਆ ਇਹ ਸਾਰਾ ਤੇਰਾ ਹੀ ਹੋਣਾ ਕੋ ਸਤਨਾਪਾ ਆਪਾਂ ਨੂੰ ਮਿਲ ਜਾਣਾ ਇਹ ਗੱਲ ਕਿਤੇ ਕਰਮੋ ਦੀ ਨੌਕਰਾਨੀ ਨੇ ਸੁਣ ਲਈ ਤੇ ਉਹ ਨੌਕਰਾਨੀ ਨੇ ਮਾਤਾ ਗੰਗਾ ਜੀ ਦੇ ਘਰ ਸੇਵਾ ਕਰਨ ਵਾਲੀ ਬੀਬੀ ਦੇ ਨਾਲ ਗੱਲ ਸਾਂਝੀ ਕਰ ਦਿੱਤੀ ਉਸ ਬੀਬੀ ਤੋਂ ਵਿਨਾ ਰਹਾ ਗਿਆ ਉਹਨੇ ਜਾ ਕੇ ਮਾਤਾ ਗੰਗਾ ਜੀ ਨੂੰ ਦੱਸਤਾ ਕਹਿੰਦੀ ਸ਼ਰੀਕਤਾ ਸ਼੍ਰੀ ਕੀ ਹੁੰਦੀ ਹੈ ਆ ਦੇਖ ਲੋ ਮਾਤਾ ਜੀ ਤੁਹਾਡੇ ਭਰਾ ਵੱਡੇ ਜੇਠ ਕੀ ਸੋਚਦੇ ਆ ਕੀ ਹੋਇਆ ਗੱਲ ਕਿਤੇ ਗੱਲ ਚੱਲੀ ਆ ਪਾਉ ਜਾ ਧੁੱਪ ਲਵਾਉਣ ਨੂੰ ਰੇਸ਼ਮੀ ਕੱਪੜੇ ਸੁੱਕਣੇ ਪਾਇ ਸੀ ਉੱਪਰ ਧੁੱਪੇ ਉਹ ਕਹੇ ਨਹੀਂ ਜੇ ਤੂੰ ਗੁਰੂ ਦਾ ਸੇਵਾ ਕਰਦਾ ਤੇ ਤੈਨੂੰ ਗੱਦੀ ਮਿਲਦੀ ਗੱਲ ਤਾਂ ਠੀਕ ਸੀ ਕਰਮਾਂ ਦੀ ਪਰ ਸੋਚ ਪਿਰਥੀ ਚੱਲਦੀ ਮਾੜੀ ਹੈ ਕਿਉਂਕਿ ਸੇਵਾ ਕਰਕੇ ਸਭ ਕੁਝ ਮਿਲਦਾ ਬਿਨਾ ਸੇਵਾ ਤੋਂ ਕੁਝ ਨਹੀਂ ਮਿਲਦਾ ਪਰ ਉਹਨੇ ਹੁਣ ਸੋਚਿਆ ਕਹਿੰਦਾ ਇਹਨਾਂ ਦੇ ਕਿਹੜਾ ਕੋਈ ਬੱਚਾ ਹੋਇਆ ਇਹਨਾਂ ਨੇ ਮਰ ਜਾਣਾ ਮੁਣਕੇ ਗੱਦੀ ਆਪਣੀ ਹੋਈ ਜਾਂ ਤੇ ਫਿਰ ਐਂਟੀ ਹੋ ਗਏ ਉਥੋਂ ਬੜਿਆ ਤੀਰ ਲੱਗਿਆ ਮਾਤਾ ਗੰਗਾ ਜੀ ਨੂੰ ਫਿਰ ਪਾਤਸ਼ਾਹ ਕੋਲ ਗੱਲ ਕਰਦੇ ਆ ਪਾਤਸ਼ਾਹ ਕਹਿੰਦੇ ਗੰਗਾ ਇਹ ਚੀਜ਼ਾਂ ਤਾਂ ਸੇਵਾ ਨਾਲ ਮਿਲਦੀਆਂ ਕੋ ਸਤਨਾਮ ਗੱਲ ਤਾਂ ਸਹੀ ਹੋ ਹੁਣ ਜੇ ਤੈਨੂੰ ਪੁੱਤਣ ਦੀ ਲੋੜ ਹੈ ਤੇ ਫਿਰ ਤੂੰ ਐਦਾਂ ਕਰ ਗੁਰੂ ਨਾਨਕ ਦੇ ਘਰ ਦਾ ਸਭ ਤੋਂ ਮਹਾਨ ਸਿੱਖ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਹਨ ਜੋ ਬੀਠ ਸਾਹਿਬ ਦੀ ਸੇਵਾ ਸੰਭਾਲ ਕਰਦੇ ਆ ਉਹ ਨਾਲੇ ਸੇਵਾ ਕਰੋ ਉਹਨਾਂ ਦੇ ਲਈ ਬਚਨ ਕਰ ਦਿੱਤਾ ਜੀ ਉਹਨਾਂ ਨੇ ਅਰਦਾਸ ਕਰ ਦਿੱਤੀ ਆਪਣੇ ਵਾਸਤੇ ਤਾਂ ਜਰੂਰ ਆਪਣੇ ਘਰ ਪੁੱਤਰ ਹੋ ਜਾਵੇ ਕੀ ਗੱਲ ਵੀ ਗੁਰਸਾਹਿਬ ਨੇ ਇਦਾਂ ਕੀਤਾ ਗੁਰਸਾਹਿਬ ਤਾਂ ਖੁਦ ਮਾਲਕ ਹੈ ਪਰ ਨਹੀਂ ਉਹਨਾਂ ਨੇ ਇੱਕ ਐਸਾ ਸਿਸਟਮ ਸਾਡੇ ਵਾਸਤੇ ਤਿਆਰ ਹੈ ਵੀ ਸੇਵਾ ਕਰਕੇ ਤੇ ਅਰਦਾਸ ਬੇਤੀ ਕਰਕੇ ਕੰਮ ਹੋਇਆ ਕਰਦੇ ਉਹਨਾਂ ਨੇ ਆਪਦੇ ਘਰੇ ਵੀ ਆਪਣਾ ਬਚਨ ਨਹੀਂ ਕੀਤਾ ਕਿ ਕੋਈ ਨਹੀਂ ਗੰਗਾ ਹੋ ਜਾਊਗਾ ਕਹਿੰਨੀਆਂ ਦੋ ਹੋ ਜਾਣਗੇ ਜਮਾ ਨਹੀਂ ਕਿਹਾ ਆਪਜੀ ਸਾਖੀ ਜਾਣਦੇ ਮੈਂ ਨਮੀ ਨਾ ਕਰਾਂ ਤੇ ਅਖੀਰ ਬਾਬਾ ਬੁੱਢਾ ਜੀ ਨੇ ਬਚਨ ਕਰ ਦਿੱਤੇ ਪਹਿਲਾ ਬਚਨ ਹੋ ਗਿਆ ਭਜਨਾ ਪੈਣ ਦਾ ਉਹ ਵੀ ਕੰਮ ਦਾ ਹੀ ਸੀਗਾ ਤਾਂ ਇਧਰ ਮਾਤਾ ਗੰਗਾ ਜੀ ਦੇ ਲਈ ਦੂਸਰਾ ਬਚਨ ਹੋ ਗਿਆ ਇਸ ਆਪੁੱਤਰ ਆਵੇਗਾ ਜਿਆ ਝਾਲਮਾ ਦੇ ਸਿਰ ਇਉਂ ਗੰਡੇ ਵਾਂਗੂ ਫੇਦਿਆ ਕਰੇਗਾ ਸਪੁੱਤਰ ਹੋ ਗਿਆ ਤਾਂ ਗੁਰੂ ਪਿਆਰਿਓ ਸੁਪੁੱਤਰ ਦੀ ਸੰਭਾਵਨਾ ਬਣ ਗਈ ਹੈ ਇਧਰ ਗੁਰੂ ਪਿਆਰਿਓ ਜਦੋਂ ਪ੍ਰਿਥੀ ਚੰਦ ਨੂੰ ਪਤਾ ਲੱਗਿਆ ਕਰਮੋ ਨੂੰ ਵੀ ਇਹਨਾਂ ਦੇ ਕਰਤਾਰ ਬੱਚਾ ਹੋਣ ਵਾਲਾ ਹੋ ਗਿਆ ਤੇ ਉਸ ਵੇਲੇ ਫਿਰ ਗੁਰੂ ਪਿਆਰਿਓ ਸੋਹਣੀ ਖਾਨ ਜਨੈਲ ਹੈ ਜਹਾਂਗੀਰ ਦਾ ਉਸ ਦੇ ਨਾਲ ਗੱਡੰਡ ਸੰ ਕੀਤੀ ਗੁਰੂ ਪਿਆਰਿਓ ਉਹਦੇ ਨਾਲ ਪੱਦ ਉਟਾਈ ਉਹਨੂੰ ਕਹਿ ਲੱਗਿਆ ਤੂੰ ਐਸ ਮੇਰੇ ਭਰਾ ਨੂੰ ਤੇ ਮੇਰੇ ਉਸ ਦੀ ਘਰ ਵਾਲੀ ਨੂੰ ਜਾ ਕੇ ਜੇਲ੍ਹ ਚ ਕਰ ਦੇ ਗੱਦੀ ਦਾ ਮਾਲਕ ਮੈਂ ਸੀਗਾ ਮੇਰੇ ਪਿਓ ਨੇ ਧੱਕਾ ਕੀਤਾ ਬਾਬੇ ਬੁੱਢੇ ਵਰਗੇ ਨੇ ਧੱਕਾ ਕੀਤਾ ਇਸ ਕਰਕੇ ਇਹਨਾਂ ਨੂੰ ਲੈ ਲੈ ਸੁਣੀ ਖਾਨ ਮੰਨ ਗਿਆ ਉਹ ਫਰਦ ਵਾਸਤੇ ਆਇਆ ਜਦੋਂ ਪਤਾ ਲੱਗਿਆ ਤੇ ਬਾਦਸ਼ਾਹ ਜੀ ਨੂੰ ਸਨੇਹਾ ਮਿਲਿਆ ਬਾਦਸ਼ਾਹ ਜੀ ਪਰਿਵਾਰ ਸਮੇਤ ਗੁਰ ਪਿਆਰਿਓ ਚਲੇ ਗਏ ਤੇ ਜਿਸ ਵੇਲੇ ਗੁਰ ਪਿਆਰਿਓ ਚਲੇ ਗਏ ਤੇ ਉੱਥੇ ਸਹਬਜ਼ਾਦੇ ਦਾ ਜਨਮ ਹੋਇਆ ਹਰਗੋਬਿੰਦ ਸਾਹਿਬ ਜੀ ਦਾ ਇਹਨੇ ਮਗਰ ਇੱਕ ਪਹਿਲਾ ਧਾਈ ਭੇਜੀ ਜੋ ਕਿ ਆਪਣੇ ਦੁੱਧਾਂ ਨੂੰ ਜ਼ਹਿਰ ਲਾ ਕੇ ਚਲੀ ਗਈ ਉਹਨੂੰ ਮਾਰਨ ਵਾਸਤੇ ਫਿਰ ਜਦੋਂ ਵੱਡੇ ਹੋਏ ਥੋੜਾ ਬਿਹੜੇ ਤੇ ਭੱਜਣ ਦੌੜ ਲੱਗੇ ਇੱਕ ਜੋਗੀ ਭੇਜਦਾ ਸੱਪ ਛੱਡ ਦੁੱਤਾ ਉਹ ਸੱਪ ਵੀ ਹਰਗੋਬਿੰਦ ਸਾਹਿਬ ਨੇ ਬੱਚਿਆਂ ਦੀ ਖੇਡ ਵਾਂਗੂ ਫੜ ਕੇ ਧੀ ਕੋਲ ਥੱਲੇ ਘਸਾਉਣ ਲੱਗੇ ਉਹਦਾ ਸਿਰ ਫਟ ਗਿਆ ਮਾਤਾ ਗੰਗਾ ਨੇ ਤੱਕ ਲਈ ਆ ਤਾਂ ਗੁਰੂ ਪਿਆਰੇ ਉਹ ਫਿਰ ਮਾਤਾ ਗੰਗਾ ਜੀ ਕਹਿੰਦੇ ਜੀ ਇੱਥੇ ਕੋਈ ਆਪਣਾ ਦੁਸ਼ਮਣ ਹੈ ਆਪਾਂ ਆਪਣੇ ਪਿੰਡ ਚਲੀਏ ਜਦੋਂ ਪਿੰਡ ਆ ਗਏ ਉੱਥੇ ਜਿਹੜਾ ਬੱਚਾ ਚਾਗਦਾ ਸੀ ਹਰਗੋਬਿੰਦ ਸਾਹਿਬ ਨੂੰ ਉਹਦੇ ਰਾਹੀ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਪਰ ਬਾਰ-ਬਾਰ ਬਚਤ ਹੁੰਦੀ ਰਹੀ ਗੁਰੂ ਅਰਜਨ ਦੇਵ ਜੀ ਜਦੋਂ ਵੀ ਕੋ ਘਟਨਾ ਕਰਦੇ ਆ ਉਹਦਾ ਸ਼ੁਕਰੀਆ ਕਰਦੇ ਆਪਣੇ ਬਾਲ ਕੇ ਆਪ ਰੱਖੇਨ ਪਾਰ ਬ੍ਰਹਮ ਗੁਰਦੇਵ ਹੁਣ ਇੱਥੇ ਸਤਿਗੁਰੂ ਬਾਦਸ਼ਾ ਉਹਨਾਂ ਲੋਕਾਂ ਦੇ ਨਹੀਂ ਅਰਦਾਸ ਕਰਦੇ ਨਾ ਭਈ ਇਹਨਾਂ ਨੂੰ ਵੀ ਸੁਧਾਰ ਦਿਓ ਮਹਾਰਾਜ ਐਨਾ ਤੇ ਵੀ ਕਿਰਪਾ ਕਰੋ ਇਹਨਾਂ ਨੂੰ ਸਮੱਤ ਬਖਸ਼ੋ ਇਹਨਾਂ ਦਾ ਜੀਵਨ ਸਫਲਾ ਹੋ ਜਾਏ ਗੁਰੂ ਤਾਂ ਇਹੀ ਲੋਚਦਾ ਨਾ ਸਤਿਗੁਰ ਸਭਨਾ ਦਾ ਭਲਾ ਮਨਾਏਂਦਾ ਕਿਸ ਦਾ ਬੁਰਾ ਕਿਉਂ ਹੋਏ ਜੇ ਅਸੀਂ ਕਿਸੇ ਦਾ ਬੁਰਾ ਸੋਚਾਂਗੇ ਫਿਰ ਸਾਡਾ ਬੁਰਾ ਹੋਊਗਾ ਹੋਗਾ ਇਹ ਸੈਂਟੀਫਿਕ ਗੱਲ ਹੈ ਗੁਰੂ ਅਰਜਨ ਦੇਵ ਜੀ ਦੀ ਤਾਂ ਉਹ ਸਲਾਹ ਦਿੰਦੇ ਆ ਪਰਕਾ ਬੁਰਾ ਨਾ ਰੱਖੋ ਚੀਤ ਤੁਮ ਕੋ ਦੁੱਖ ਨਹੀਂ ਪਾਈ ਮੀਤ ਤਾਂ ਅੱਜ ਕੀ ਕਹਿੰਦੇ ਨਾ ਸੋਰਠ ਮਹੱਲਾ ਪੰਜਵਾ ਦੁਰਤ ਗਲਾਇਆ ਹਰ ਪ੍ਰਭਿ ਆਪੇ ਦੁਰਤ ਮਾਰੀ ਸੋਚ ਸੁਰਤ ਪਰਮੇਸ਼ਰ ਨਾਲ ਜੁੜੀ ਹੋਈ ਸੁਰਤ ਜੇ ਦੁਰਤ ਪਰਮੇਸ਼ਰ ਤੋਂ ਇੰਨੀ ਚੰਨਣ ਵਾਲੀ ਸੁਰਤ ਮਾਰੀ ਸੋਚ ਅਕਾਲ ਪੁਰਖ ਨੇ ਕਿਰਪਾ ਕੀਤੀ ਗੁਰੂ ਨੇ ਕਿਰਪਾ ਕੀਤੀ ਮੇਰੇ ਅੰਦਰੋਂ ਮਾਰੀ ਸੋਚ ਖਤਮ ਕਰ ਦਿੱਤੀ ਹੈ ਹਰ ਪ੍ਰਭੂ ਆਪੇ ਸਭ ਸੰਸਾਰ ਉਹ ਮਹਾਰਿਆ ਮੇਰੇ ਅੰਦਰੋਂ ਨਹੀਂ ਸਾਰੇ ਸੰਸਾਰ ਦੇ ਅੰਦਰ ਹੀ ਉਹ ਕਿਰਪਾ ਕਰਕੇ ਉਹਨਾਂ ਨੂੰ ਮਾਰਗਦਰਸ਼ਨ ਕਰ ਰਿਹਾ ਹੈ ਪਾਰ ਬ੍ਰੰਤ ਪ੍ਰਭ ਕਿਰਪਾ ਧਾਰੀ ਉਹਨੇ ਕਿਉਂ ਇਹ ਕੰਮ ਕੀਤਾ ਆਪਣਾ ਬਿਰਦ ਸਮਾਰਿਆ ਕਿਉਂਕਿ ਉਹਦਾ ਸੁਭਾਅ ਹੈ ਕਿਉਂ ਸੁਭਾਅ ਹੈ ਕਿਉਂਕਿ ਅਸੀਂ ਸਾਰੇ ਉਸ ਬਾਪ ਦੇ ਬੱਚੇ ਹਾਂ ਤੇ ਫਿਰ ਉਹ ਨਹੀਂ ਸੰਭਾਲੂਗਾ ਤੇ ਹੋਰ ਕੌਣ ਸੰਭਾਲੂਗਾ ਕੋਈ ਸਤਨਾੰਸ ਗੱਲ ਭਾਦੋਂ ਵੀ ਇੰਨਾ ਪੜਿਆ ਸੀ ਨਾ ਕਹਿੰਦੇ ਕੋਣ ਦੁਖੀ ਹੁੰਦਾ ਹੈ ਭਾਦੋਂ ਇਹ ਭਰਮ ਭੁਲਾਣੀਆਂ ਦੂਜੇ ਲੱਗਾ ਇਹ ਜਦੋਂ ਉਸ ਮਾਲਕ ਨੂੰ ਛੱਡ ਕੇ ਥਾਂ ਥਾਂ ਜਾਂਦੇ ਆ ਫਿਰ ਅਸੀਂ ਦੁਖੀ ਹੁੰਨੇ ਆ ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆ ਗਏ ਤੇ ਉਹ ਸਾਡੇ ਸਿਰ ਤੇ ਹੱਥ ਰੱਖ ਕੇ ਸਾਡਾ ਮਤ ਬਦਲਦਾ ਬਾਹਰ ਬਰੰਗਰਵ ਕਿਰਪਾ ਧਾਦੀ ਆਪਣਾ ਬਿਰਦ ਸੰਭਾਰਿਆ ਉਹ ਆਪਣੇ ਸੁਭਾਅ ਨੂੰ ਨਹੀਂ ਛੱਡਦਾ ਇੱਕ ਸਾਧੂ ਨਹਿਰ ਦੇ ਕਿਨਾਰੇ ਬੈਠਾ ਕੋਲ ਚੇਲਾ ਬੈਠਾ ਇੱਕ ਠੂਹਾ ਜਾ ਰਿਹਾ ਰੁੱਟਦਾ ਸਾਧੂ ਨੇ ਹੱਥ ਪਾਇਆ ਬਾਹਰ ਕੱਢ ਲੀਏ ਜਦੋਂ ਬਾਹਰ ਨੂੰ ਆਇਆ ਤੇ ਉਹਨੇ ਡੰਗ ਮਾਰਨੇ ਕੋਸ਼ਿਸ਼ ਕੀਤੀ ਹੱਥ ੱਲਿਆ ਡਿੱਗ ਪਿਆ ਸਾਧੂ ਨੇ ਫਿਰ ਹੱਥ ਪਾ ਕੇ ਚੱਕਣ ਦੀ ਕੋਸ਼ਿਸ਼ ਕੀਤੀ ਚਾਰ ਪੰਜ ਵਾਰੀ ਚੱਕਿਆ ਪਰ ਜਦੋਂ ਪਾਣੀ ਤੋਂ ਬਾਹਰ ਆਉਂਦਾ ਡੰਗ ਮਾਰਦਾ ਚੇਲਾ ਕਹਿੰਦਾ ਛੱਡੋ ਮਹਾਰਾਜ ਕਿਉਂ ਸੀ ਇਹਦੇ ਮਗਰ ਪਏ ਹੋ ਜਾਨ ਦੇ ਪਰੇ ਮਰਨ ਦੇ ਮਰਦ ਕਹਨੇ ਜਾਰੇ ਅੱਜਾ ਕਿਉਂ ਕਰਦਾ ਹੈ ਕਹਨੇ ਇਹਦਾ ਸੁਭਾਅ ਹੈ ਡੰਗ ਮਾਰਨਾ ਇਹਦਾ ਸੁਭਾਅ ਹੈ ਕਹਨੇ ਫਰੀਦਾ ਸੁਭਾਅ ਡੰਗ ਮਾਰਨਾ ਤੇ ਮੇਰਾ ਸੁਭਾਅ ਬਚਾਉਣਾ ਤੇ ਸੁਭਾਅ ਮੈਂ ਵੀ ਆਪਦਾ ਨਹੀਂ ਚੰਦਾ ਕੋ ਸਤਨਾਮ ਦਾ ਐਸਾ ਪਰਮੇਸ਼ਰ ਦਾ ਸੁਭਾਅ ਹੈ ਆਪਣਾ ਵਿਤ ਸਮਾਰਿਆ ਵਿਤ ਹੁੰਦਾ ਸੁਭਾਅ ਕੋਈ ਰਾਜੇ ਰਾਮ ਕੀ ਰਖਵਾਲੀ ਚੌਂਗਿੰਦ ਹਮਾਰੇ ਰਾਮ ਤਾਰ ਦੁੱਖ ਲਗੇ ਨਰਾਈ ਇੱਥੇ ਰਾਮ ਦਾ ਸ਼ਬਦ ਜਿਹੜਾ ਹੈ ਉਹ ਪਰਮੇਸ਼ਰ ਦੇ ਵਾਸਤੇ ਵਰਤਿਆ ਗਿਆ ਸਾਰੀ ਬਾਣੀ ਦੇ ਵਿੱਚ ਜਿੱਥੇ ਰਾਮਚੰਦਰ ਵਾਸਤੇ ਵਰਤੇ ਆ ਉਹ ਸਪੈਸ਼ਲ ਲਿਖਿਆ ਹੋਇਆ ਹੈ ਪਾਲੇ ਤੁਮਰਾ ਰਾਮਚੰਦ ਵੀ ਦੇਖਿਆ ਥਾ 라ਵਣ ਸਿੱਧੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ ਇਸ ਕਰਕੇ ਇੱਥੇ ਰਾਮ ਸ਼ਬਦ ਪਰਮੇਸ਼ਰ ਨੂੰ ਸੰਬੋਧਨ ਹੈ ਹੋਈ ਰਾਜੇ ਰਾਮ ਕੀ ਰਖਵਾਲੀ ਸੋਖ ਸੇ ਦੀ ਆਨੰਦ ਗੁਣ ਗਾਵੋ ਆਓ ਆਪਣੇ ਤੇ ਕਿਰਪਾ ਹੈ ਉਹ ਆਪਣੇ ਚਾਰ ਚਫੇਰੇ ਆਪਾਂ ਨੂੰ ਸੰਭਾਲ ਕੇ ਰੱਖਦਾ ਜਿਵੇਂ ਗੁਰੂ ਪਿਆਰੂ ਪੰਛੀ ਆਪਣੇ ਬੱਚਿਆਂ ਨੂੰ ਖੰਭਾ ਥੱਲੇ ਦੇ ਕੇ ਰੱਖਦਾ ਜਦੋਂ ਵੀ ਖਤਰਾ ਪਾਉਂਦਾ ਹੈ ਤਾਂ ਐਸਾ ਹੀ ਉਹ ਪਰਮੇਸ਼ਰ ਹੈ ਆਓ ਉਹਦੇ ਨਾਲ ਜੁੜੀਏ ਉਹ ਮਨ ਤੇ ਤਨ ਕਰਕੇ ਸਰੀਰ ਕਰਕੇ ਸਾਨੂੰ ਸੁਖ ਬਖਸ਼ਣ ਵਾਲਾ ਹੈ ਪਰਮੇਸ਼ਰ ਸੋਖ ਸਹਿਜ ਆਨੰਦ ਗੁਣ ਗਾਵੋ ਆਓ ਅਸੀਂ ਉਹਦੇ ਗੁਣ ਗਾਈਏ ਮਨ ਤਨ ਦੇ ਸੁਖਾਲੀ ਸਾਡਾ ਮਨ ਤੇ ਤਨ ਸੌਖਾ ਹੋ ਸਕਦਾ ਹੈ ਰਹਾ ਪਤੇ ਤੇ ਉਧਾਰਨ ਸਤਿਗੁਰ ਮੇਰਾ ਸਿੱਖੂ ਆਪਣਾ ਸਤਿਗੁਰੂ ਬੜਾ ਹੀ ਚੰਗਾ ਹੈ ਕੋਡੇ ਰਕਸ਼ ਵਰਗਿਆਂ ਨੂੰ ਘੋਮੀਏ ਚੌਰ ਸੱਜਣ ਠੱਗ ਵਰਗੀਆਂ ਗੰਦੀਆਂ ਨੂੰ ਵੀ ਚੰਗੇ ਬਣਾ ਗਿਆ ਕੋ ਸਤਨਾਮ ਓ ਮਰਦ ਭਾਗੋ ਨੇ ਵੀ ਚੰਗਾ ਬਣਾ ਦੇਣਾ ਸੀ ਜੇ ਉਹ ਮਾਫੀ ਮੰਗ ਲੈਂਦਾ ਪਰ ਉਹ ਮੰਤਰੀ ਸੀ ਉਹ ਹੰਕਾਰ ਕਰ ਗਿਆ ਕਹਿੰਦਾ ਮੈਂ ਬਦਲਾ ਲਵਾਂਗਾ ਇਹ ਸਾਧ ਨੇ ਮੇਰੇ ਲੰਗਰ ਚ ਬੇਇੱਜ਼ਤੀ ਕੀਤੀ ਆ ਕੋ ਸਤਨਿਕ ਫਿਰ ਬਜ਼ਰਾ ਦਾ ਕੀ ਲੈਣਾ ਸੀ ਆਪ ਹੀ ਖਤਮ ਹੋ ਗਿਆ ਗੁਰੂ ਕਿਰਪਾ ਕਰਨਾ ਮੇਰਾ ਮਾਲਕ ਸਭ ਦਾ ਭਲਾ ਲੋਚਦਾ ਹੈ ਪਤਿਤ ਉਧਾਰਨ ਸਤਿਗੁਰ ਮੇਰਾ ਮੋਹੇ ਜਿਸ ਕਾ ਪ੍ਰਵਾਸਾ ਸਤਿਗੁਰ ਅਰਜਨ ਦੇਵ ਜੀ ਸਾਡੇ ਵਾਸਤੇ ਪਰਮੇਸ਼ਰ ਅੱਗੇ ਸਮੋਧਨ ਹੋ ਕੇ ਬੇਨਤੀ ਕਰਦੇ ਨੇ ਮੈਨੂੰ ਉਹਦਾ ਪ੍ਰਵਾਸਾ ਹੈ ਮਾਰਾ ਕਿਰਪਾ ਕਰੋ ਬਖਸ਼ ਲੈ ਸਭ ਸੱਚੇ ਸਾਹਿਬ ਇਹਨਾਂ ਸਾਰਿਆਂ ਨੂੰ ਬਖਸ਼ ਦੇ ਜਿਸ ਵੇਲੇ ਜਨਕ ਰਾਜੇ ਨੂੰ ਗਿਆਨ ਕਰਨ ਵਾਸਤੇ ਬਹੁਤ ਸਾਰੇ ਪੰਡਤ ਤੇ ઋષਿ-ਮੁਨੀ ਇਕੱਠੇ ਹੋ ਗਏ ਨਾ ਉਹ ਗਿਆਨ ਨਾ ਕਰਾ ਸਕੀ ਰਾਜਾ ਕੈਨਾ ਜਿਹੜਾ ਇੱਕ ਵਾਰੀ ਮੈਨੂੰ ਚੇਲਾ ਬਣਾਉਣ ਵਾਸਤੇ ਇੱਥੇ ਆ ਗਿਆ ਗਿਆਨ ਦੇਣ ਵਾਸਤੇ ਜੇ ਮੈਨੂੰ ਗਿਆਨ ਨਾ ਕਰਵਾ ਸਕਿਆ ਮੁੜ ਕੇ ਮੈਂ ਘਰ ਹੀ ਨਹੀਂ ਜਾਣ ਦੇਣਾ ਪਰ ਬਹੁਤ ਸਾਰੇ ਲਾਲਚ ਕਰਕੇ ਆ ਗਿਆ ਵੀ ਰਾਜਾ ਚੇਲਾ ਬਣ ਗਿਆ ਫਿਰ ਜੋ ਮਰਜੀ ਮੰਗੀ ਚਲੋ ਜਦ ਅਸ਼ਟਮਖਰ ਨੇ ਗਿਆਨ ਕਰਾਤਾ ਤੇ ਗਿਆਨ ਕਰਾਉਣ ਤੋਂ ਬਾਅਦ ਕਹਿੰਦੇ ਰਾਜਾ ਸਾਹਿਬ ਆਹ ਫੜੋ ਚਾਬੀਆਂ ਤੇ ਰਾਜ ਕਰੋ ਕਹਿੰਦਾ ਮੈਂ ਤਾਂ ਰਾਜ ਨਹੀਂ ਕਰਦਾ ਹੁਣ ਮੈਂ ਤਾਂ ਜੇ ਤੁਸੀਂ ਗਿਆਨ ਦਿੱਤਾ ਮੈਂ ਤਾਂ ਇਹੀ ਕੁਸੇਵਨ ਭਜਨ ਬੰਦਗੀ ਕਰੂੰਗਾ ਕਹਿੰਦੇ ਨਹੀਂ ਰਾਜ ਤੈਨੂੰ ਕਰਨਾ ਪੈਣਾ ਤੂੰ ਰਾਜ ਕਰ ਐਦੋਂ ਪਹਿੰਦਾ ਕਰਦਾ ਸੀ ਮੇਰਾ ਰਾਜ ਆ ਅੱਧਾ ਦੇ ਦੂੰਗਾ ਪਰ ਹੁਣੇ ਰਾਜ ਤੇਰਾ ਨਹੀਂ ਤੈਨੂੰ ਇਹ ਸਮਝੇ ਗੁਰੂ ਨੇ ਦਿੱਤਾ ਹੈ ਕੋ ਸਤਨਾਸ ਫਿਰ ਉਹਨੂੰ ਚਾਬੀਆਂ ਫੜਾ ਕੇ ਤਖਤ ਫੋਂ ਪਤਾ ਵਾਪਸ ਕਹਿੰਦਾ ਹੋਰ ਦੱਸੋ ਕੀ ਸੇਵਾ ਕਰਾਂ ਕਹਿੰਦੇ ਜਿਹੜੇ ਬਿਠਾਏ ਆ ਨਾ ਇਹਨਾਂ ਸਾਰਿਆਂ ਨੂੰ ਛੱਡ ਦੇ ਜਾਣ ਦੇ ਘਰੇ ਕੋ ਸਤਨਾਸ ਤੂੰ ਇਹਨਾਂ ਨੂੰ ਕੀ ਕਰਾਉਣਾ ਰੱਖ ਉਹਨਾਂ ਸਾਰੇ ਨੂੰ ਛੁਡਾ ਦਿੱਤਾ ਅਸ਼ਟਾ ਬਕਰ ਨੇ ਐਸੇ ਬ੍ਰਹਮ ਗਿਆਨੀ ਪਰਮੇਸ਼ਰ ਦੇ ਪਿਆਰੇ ਆਓ ਸਤਿਗੁਰੂ ਸਾਡੇ ਵਾਸਤੇ ਬੇਨਤੀ ਕਰਦੇ ਆ ਅਸੀਂ ਵੀ ਗੁਰੂ ਚਰਨਾਂ ਨਾਲ ਜੁੜੇ ਰਹੀਏ ਬਖਸ਼ ਲਏ ਸਭ ਸੱਚੇ ਸਾਹਿਬ ਸੁਣ ਨਾਨਕ ਦੀ ਅਰਦਾਸਾ ਜਦੋਂ ਗੁਰਨਾਨਕ ਸਾਡੇ ਵਾਸਤੇ ਅਰਦਾਸ ਕਰਦਾ ਹੈ ਗੁਰੂ ਸਾਡੇ ਵਾਸਤੇ ਲੋਚਦਾ ਹੈ ਫਿਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦੇ ਨਾਲ ਜੁੜੇ ਰਹੀਏ ਗੁਰੂ ਕਿਰਪਾ ਕਰਨ ਪਾਤਸ਼ਾਹ ਜੀ ਦੀ ਬਖਸ਼ਿਸ਼ ਇਹ ਪਵਿੱਤਰ ਫਰਮਾਨ ਸੀ ਅੱਜ ਦਾ ਜੋ ਆਪ ਜੀ ਨੇ ਸਰਬਣ ਕੀਤਾ ਵਿਚਾਰਾ ਇੱਥੇ ਰੁਕਦੇ ਆਂ ਉਹਨਾਂ ਖੁਸ਼ਾਦੀਆਂ ਦੇਗਾ ਪ੍ਰਾਪਤ ਕਰੀਏ ਗੁਰੂ ਪਾਤਸ਼ਾਹ ਕਿਰਪਾ ਕਰਨ ਮਲਾਫਤਿ ਪਾ ਫਤੇ ਵਾਹ ਗੁਰੂ ਜੀ ਦਾ ਖੰਸਾ ਵਾਹ ਗੁਰੂ ਜੀ ਦੀ ਫਤੇ ਵਾਹ ਗੁਰੂ ਵਾਹ ਗੁਰੂ ਵਾਹ What, wow, guru? What? Wow.